ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਹੁਣ ਟਾਈਮ ਹੋ ਗਿਆ ਸਵੇਰ ਦੇ 9:30 ਦਾ ਟਾਈਮ ਹੈ, ਤਰੀਕ ਅੱਜ 5 ਫਰਵਰੀ, ਦਿਨ ਵੀਰਵਾਰ। ਤੇ ਆਪਾਂ ਲੱਗੇ ਆ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਨਾ ਮੈਂ ਤੁਹਾਡੇ ਨਾਲ ਇੱਕ ਪਰਿਵਾਰ ਦੀ ਹੱਡਬੀਤੀ ਸ਼ੇਅਰ ਕਰੂੰਗੀ। ਇਹ ਹੱਡਬੀਤੀ ਸੁਣ ਕੇ ਨਾ ਮੈਂ ਤੁਹਾਨੂੰ ਲਿਖ ਕੇ ਗਰੰਟੀ ਦੇ ਸਕਦੀ ਹਾਂ, ਤੁਹਾਡੀ ਜ਼ਿੰਦਗੀ ਬਦਲ ਜੂ, ਤੁਹਾਡੀ ਜ਼ਿੰਦਗੀ 'ਚੋਂ ਦੁੱਖ ਖਤਮ ਹੋ ਜਾਣਗੇ। ਉਸ ਪਰਿਵਾਰ ਨੇ ਦੱਸਿਆ, ਕਹਿੰਦੇ ਅਸੀਂ ਰਾਤ ਨੂੰ ਬਿਨਾਂ ਨਹਾਤੇ ਸੌਣ ਤੋਂ ਪਹਿਲਾਂ ਆ ਇੱਕ ਸ਼ਬਦ ਬੋਲ ਕੇ ਸੌਂਦੇ ਹਾਂ, ਕਹਿੰਦੇ ਸਾਡਾ ਸਾਰਾ ਕਰਜ਼ਾ ਉੱਤਰ ਗਿਆ ਤੇ ਸਾਰਾ ਪਰਿਵਾਰ ਬਾਹਰ ਚਲਿਆ ਗਿਆ, ਘਰ ਨੂੰ ਰੰਗ ਭਾਗ ਲੱਗ ਗਏ। ਮੈਂ ਕਹਿੰਦੀ ਹਾਂ ਦੁਨੀਆ ਦੀ ਉਹ ਕਿਹੜੀ ਚੀਜ਼ ਆ ਜਿਹੜੀ ਪਰਮਾਤਮਾ ਨੇ ਉਹਨਾਂ ਦੇ ਘਰ ਨਹੀਂ ਦਿੱਤੀ, ਜਾਂ ਜਿਹੜੀ ਉਹ ਵੀ ਜਾਂ ਇਹ ਕਹਿ ਸਕਦੇ ਹਾਂ ਵੀ ਕਿਹੜੀ ਚੀਜ਼ ਆ ਜਿਹਦੇ ਲਈ ਉਹ ਆਪਾਂ ਕਹਿ ਸਕਦੇ ਹਾਂ ਵੀ ਖਰੀਦ ਨਹੀਂ ਸਕਦੇ। ਦੁਨੀਆ ਦੀ ਹਰ ਸ਼ੈ ਉਹ ਅੱਜ ਖਰੀਦ ਸਕਦੇ ਨੇ, ਇੰਨੀ ਬਰਕਤ ਪਾਈ ਆ ਇਸ ਇੱਕ ਸ਼ਬਦ ਨੇ। ਸੋ ਵੀਡੀਓ ਨੂੰ ਬਹੁਤ ਧਿਆਨ ਨਾਲ ਸੁਣਿਓ, ਸਮਝਿਓ ਤੇ ਸਭ ਤੋਂ ਵੱਡੀ ਚੀਜ਼ ਉਸ ਤੇ ਅਮਲ ਵੀ ਜ਼ਰੂਰ ਕਰਿਓ, ਇਹ ਨਾ ਹੋਵੇ ਸੁਣ ਕੇ ਤੁਸੀਂ ਛੱਡ ਦਵੋ। ਤੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਸਕੇ। ਸੋ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਤੇ ਤੁਹਾਨੂੰ ਪਤਾ ਹੀ ਹੋਣਾ ਹਨਾ, ਇਸ ਚੈਨਲ ਤੇ ਮੈਂ ਇੱਕ ਜਾਂ ਦੋ ਦਿਨ ਪਹਿਲਾਂ ਵੀਡੀਓ ਸ਼ੇਅਰ ਕੀਤੀ ਸੀ ਜਿਹਦੇ ਵਿੱਚ ਮੈਂ law of attraction ਦੀ ਗੱਲ ਕੀਤੀ ਸੀ ਵੀ ਕਿਸ ਤਰੀਕੇ ਨਾਲ ਆਪਾਂ ਨੈਗੇਟਿਵਿਟੀ ਦਿਮਾਗ 'ਚੋਂ ਕੱਢ ਸਕਦੇ ਹਾਂ ਤੇ ਆਪਾਂ ਆਪਣੇ ਦਿਮਾਗ ਨੂੰ ਪੋਜ਼ੀਟਿਵ ਕਰ ਸਕਦੇ ਹਾਂ। ਕੁਛ ਭੈਣਾਂ ਦਾ ਕਮੈਂਟ ਆਇਆ ਸੀ, ਭੈਣੇ ਤੁਸੀਂ ਸਾਡੇ ਨਾਲ ਹੋਰ ਵੀ ਇੱਦਾਂ ਦੀ ਵੀਡੀਓ ਸ਼ੇਅਰ ਕਰਿਓ। ਸੋ ਇਹ ਵੀਡੀਓ ਵੀ ਬਹੁਤ ਸੋਹਣੀ ਆ, ਜਿਹਦੇ ਨਾਲ ਇੱਕ ਬਹੁਤ ਸੋਹਣੀ ਉਦਾਹਰਣ ਵੀ ਮੈਂ ਤੁਹਾਨੂੰ ਦਊਂਗੀ ਜਿਹਤੋਂ ਤੁਹਾਨੂੰ ਸਮਝਣ ਦੇ ਵਿੱਚ ਵੀ ਆਸਾਨੀ ਹੋਊਗੀ। ਜਿਹੜੀਆਂ law of attraction ਦੀਆਂ ਕਿਤਾਬਾਂ ਮਾਰਕੀਟ 'ਚੋਂ ਮਿਲ ਜਾਂਦੀਆਂ ਕਿਤਾਬਾਂ ਵਾਲੀ ਦੁਕਾਨ ਤੋਂ, ਇਹ ਕੋਈ ਜਾਦੂ ਟੋਣੇ ਵਾਲੀਆਂ ਕਿਤਾਬਾਂ ਨਹੀਂ, ਇਹ ਕੋਈ ਢਾਲੇ ਟੱਪੇ ਵਾਲੀਆਂ ਕਿਤਾਬਾਂ ਨਹੀਂ, ਕੋਈ ਵਹਿਮ ਭਰਮ ਵਾਲੀਆਂ ਕਿਤਾਬਾਂ ਨਹੀਂ। ਇਹ ਤਾਂ ਸਿਰਫ ਕਿਤਾਬਾਂ ਇਸ ਵਾਸਤੇ ਆ ਕਿ ਆਪਾਂ ਆਪਣੀ ਦੀ ਸੋਚਣੀ ਨੂੰ ਕਿਵੇਂ ਬਦਲ ਸਕਦੇ ਹਾਂ। ਆਪਾਂ ਹਰ ਟਾਈਮ ਨੈਗੇਟਿਵ ਹਾਏ ਹਾਏ ਮਰੂ ਮਰੂ ਸੋਚਦੇ ਹਾਂ ਹਨਾ, ਤਾਂ ਉਹ ਤੋਂ ਆਪਾਂ ਹਰ ਟਾਈਮ ਇੱਕ ਚੜ੍ਹਦੀ ਕਲਾ ਵਾਲੀ ਸੋਚ ਕਿਵੇਂ ਰੱਖ ਸਕਦੇ ਹਾਂ। ਦੇਖੋ, ਜਿਹੜੇ ਤਾਂ ਲੋਕ ਗੁਰਬਾਣੀ ਜਪਦੇ ਆ, ਅਰਥਾਂ ਨਾਲ ਸਮਝਦੇ ਆ, ਉਹ ਤਾਂ ਹਮੇਸ਼ਾ ਹੀ ਚੜ੍ਹਦੀ ਕਲਾ ਵਾਲੀ ਸੋਚ ਵਿੱਚ ਰਹਿੰਦੇ ਆ। ਪਰ ਸਭ ਤੋਂ ਵੱਡੀ ਅਫਸੋਸ ਦੀ ਗੱਲ ਇਹ ਆ ਵੀ ਅੱਜ ਦੇ ਟਾਈਮ ਦੇ ਵਿੱਚ ਆਪਾਂ ਗੁਰਬਾਣੀ ਜਪਦੇ ਨਹੀਂ, ਔਰ ਜੇ ਜਪਦੇ ਆ ਤਾਂ ਆਪਾਂ ਅਰਥ ਨਹੀਂ ਸਮਝਦੇ। ਜੇ ਆਪਾਂ ਗੁਰਬਾਣੀ ਨੂੰ ਅਰਥਾਂ ਸਮੇਤ ਸਮਝਣਾ ਸ਼ੁਰੂ ਕਰ ਦਿੰਦੇ ਹਾਂ ਤਾਂ ਵੀ ਸਾਡੇ ਵਿੱਚੋਂ ਜਿਹੜੀ ਨਕਾਰਾਤਮਕ ਸੋਚ ਆ, ਨੈਗੇਟਿਵ ਸੋਚ ਆ, ਉਹ ਨਿਕਲਣੀ ਸ਼ੁਰੂ ਹੋ ਜਾਂਦੀ ਹੈ ਤੇ ਆਪਾਂ ਢਹਿੰਦੀ ਕਲਾ ਦੇ ਵਿੱਚ ਵੀ ਚੜ੍ਹਦੀ ਕਲਾ ਵਾਲੀ ਸੋਚ ਰੱਖਣ ਲੱਗ ਜਾਂਦੇ ਹਾਂ।
ਪਰ ਜਿਹੜੇ ਜਿਵੇਂ ਹੁਣ ਅੱਜ ਦੀ ਜਨਰੇਸ਼ਨ ਆ, ਹਨਾ, ਅੱਜ ਦੀ ਜਿਹੜੀ ਨਵੀਂ ਪੀੜ੍ਹੀ ਆ, ਇਹ ਜ਼ਿਆਦਾ ਪਾਠ ਨਹੀਂ ਕਰਦੀ, ਧਰਮ ਨੂੰ ਨਹੀਂ ਮੰਨਦੀ, ਜਾਂ ਆਪਾਂ ਕਹਿੰਦੇ ਵੀ ਧਾਰਮਿਕ ਸੋਚ ਵਾਲੀ ਨਹੀਂ ਆ। ਪਰ ਅੱਜ ਦੇ ਟਾਈਮ ਦੇ ਵਿੱਚ ਇੱਕ ਚੀਜ਼ ਤੁਸੀਂ ਹੋਰ ਨੋਟ ਕਰੀ ਹੋਣੀ ਆ, ਟੈਨਸ਼ਨ, ਡਿਪਰੈਸ਼ਨ, ਇਹ ਚੀਜ਼ਾਂ ਬਹੁਤ ਵੱਧ ਰਹੀਆਂ। ਸੋ ਇਸੇ ਕਰਕੇ ਮੋਟੀਵੇਸ਼ਨਲ ਵੀਡੀਓ ਜਾਂ ਆਪਾਂ ਕਿਤਾਬਾਂ ਕਹਿੰਦੇ ਆ ਬਾਜ਼ਾਰ ਵਿੱਚ ਆਈਆਂ ਹੋਈਆਂ, ਜਿਹਦੇ ਨਾਲ ਜਿਹੜੀ ਨਵੀਂ ਪੀੜ੍ਹੀ ਆ ਇਹਨਾਂ ਨੂੰ ਨੈਗੇਟਿਵਿਟੀ ਤੋਂ ਦੂਰ ਰੱਖਿਆ ਜਾਵੇ, ਹਨਾ, ਇੱਕ ਚੰਗੀ ਤੇ ਪੋਜ਼ੀਟਿਵ ਸੋਚ ਰੱਖਣ ਵਿੱਚ ਮਦਦ ਕੀਤੀ ਜਾਵੇ, ਉਹਦੇ ਵਾਸਤੇ ਬਹੁਤ ਸਾਰੀਆਂ ਕਿਤਾਬਾਂ ਆਈਆਂ ਹੋਈਆਂ ਨੇ। ਸੋ ਅੱਜ ਆਪਾਂ ਉਹਨਾਂ ਬਾਰੇ ਤੁਹਾਡੇ ਨਾਲ ਗੱਲ ਕਰਨੀ ਆ। ਦੇਖੋ, ਜਿਹੜੀ ਮੈਂ ਅੱਜ ਘਟਨਾ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ, ਜਿਹੜੀ ਤਾਂ ਪਿਛਲੀ ਵੀਡੀਓ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਸੀ, ਉਹ 'ਚ ਮੈਂ ਤੁਹਾਨੂੰ ਕੀ ਕਿਹਾ ਸੀ ਵੀ ਅੱਜ ਤੋਂ ਬਾਅਦ ਕਦੇ ਵੀ ਹਾਏ ਐ ਹੋ ਗਿਆ, ਹਾਏ ਮੇਰੇ ਨਾਲ ਇੱਦਾਂ ਕਿਉਂ ਹੁੰਦਾ, ਹਾਏ ਮੇਰੀ ਮਾੜੀ ਕਿਸਮਤ ਕਿਉਂ, ਇਹ ਚੀਜ਼ਾਂ ਬੋਲਣੀਆਂ ਤੇ ਸੋਚਣੀਆਂ ਆਪਾਂ ਬੰਦ ਕਰਨੀਆਂ। ਉਸ ਵੀਡੀਓ 'ਚ ਮੈਂ ਤੁਹਾਨੂੰ ਇਹ ਸਮਝਾਇਆ ਸੀ। ਹੁਣ ਦੂਜਾ ਸਟੈਪ ਆਪਾਂ ਕੀ ਲੈਣਾ, ਠੀਕ ਹੈ, ਉਸ ਤੋਂ ਬਾਅਦ ਅਗਲਾ ਸਟੈਪ ਜਿਹੜਾ ਆਪਾਂ ਲੈਣਾ ਉਹ ਇਹ ਆ, ਦੇਖੋ ਤੁਸੀਂ ਜੇ ਹਿੰਦੂ ਹੋ ਜਾਂ ਮੁਸਲਮਾਨ ਹੋ ਜਾਂ ਸਿੱਖ ਹੋ ਜਾਂ ਹਨਾ ਜੀਸਸ ਨੂੰ ਮੰਨਦੇ ਹੋ, ਜਿਹੜੇ ਵੀ ਧਰਮ ਤੋਂ ਹੋ, ਤੁਸੀਂ ਦਿਨ ਦੇ ਟਾਈਮ ਹਨਾ ਰੋਟੀ ਪਾਣੀ ਖਾਂਦੇ ਹੋ, ਤੁਸੀਂ ਕੁਛ ਵੀ ਚਾਹੇ 10 ਰੁਪਏ ਦੀ ਚੀਜ਼ ਤੁਸੀਂ ਖਰੀਦਦੇ ਹੋ ਜਾਂ 5 ਰੁਪਏ ਦੀ ਚੀਜ਼ ਤੁਸੀਂ ਖਾਧੀ ਆ, ਦਿਨ ਵਿੱਚ ਵੀ ਉਸੇ ਟਾਈਮ ਮਾਲਕ ਦਾ ਸ਼ੁਕਰਾਨਾ ਕਰਿਆ ਕਰੋ। ਜਿਹੜਾ ਇਹ ਪਰਿਵਾਰ ਦੀ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਨ ਲੱਗੀ ਹਾਂ, ਇਹ ਪਰਿਵਾਰ ਬਹੁਤ ਗਰੀਬ ਸੀ, ਬਹੁਤ ਜ਼ਿਆਦਾ, ਠੀਕ ਹੈ, ਬਹੁਤ ਔਖੇ ਦਿਨ ਦੇਖੇ ਆ, ਬਹੁਤ ਗਰੀਬੀ ਦੇਖੀ ਹੈ ਇਹਨਾਂ ਨੇ। 100-100 200-200 ਰੁਪਇਆ ਵੀ ਲੋਕਾਂ ਤੋਂ ਇਹਨਾਂ ਨੂੰ ਉਧਾਰੇ ਲੈਣੇ ਪੈਂਦੇ ਸੀ, ਇੰਨੀ ਗਰੀਬੀ ਸੀ ਇਹਨਾਂ ਦੇ ਘਰ। ਅੱਜ ਦੇ ਟਾਈਮ ਦੇ ਵਿੱਚ ਉਹ ਜ਼ਮੀਨਾਂ ਵੀ ਖਰੀਦਦੇ ਨੇ ਤੇ ਮੈਂ ਕਹਿੰਦੀ ਹਾਂ ਦੁਨੀਆ ਦੀ ਉਹ ਕਿਹੜੀ ਸ਼ੈ ਜਿਹੜੀ ਉਹ ਖਰੀਦ ਨਹੀਂ ਸਕਦੇ, ਇੰਨੀ ਬਰਕਤ ਪਾਈ ਆ ਜਿਹੜੀ ਅੱਜ ਗੱਲ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ। ਉਹਨਾਂ ਨੇ ਰੱਬ ਨੂੰ ਕਦੇ ਉਲਾਂਭਾ ਨਹੀਂ ਦਿੱਤਾ, ਹਰ ਟਾਈਮ ਉਹਨਾਂ ਨੇ ਨੈਗੇਟਿਵ ਨਹੀਂ ਸੋਚਿਆ। ਉਹਨਾਂ ਦੇ ਪਰਿਵਾਰ ਦਾ ਨਾ ਇੱਕ ਮੈਂਬਰ ਸੀ, ਉਹਨਾਂ ਦੇ ਨਾ ਬਰਾਂਡੇ ਦੇ ਵਿੱਚ ਇੱਕ ਫੋਟੋ ਲੱਗੀ ਹੁੰਦੀ ਸੀ ਦਸੇ ਗੁਰੂ ਸਾਹਿਬਾਨਾਂ ਦੀ। ਤਾਂ ਉਹ ਹਮੇਸ਼ਾ ਜਦੋਂ ਵੀ ਦਿਨ ਦੇ ਵਿੱਚ ਆਪਾਂ ਆਮ ਤੌਰ 'ਤੇ 3 ਵਾਰੀ ਰੋਟੀ ਖਾਂਦੇ ਹਾਂ, ਕਈ ਲੋਕ 2 ਵਾਰੀ ਰੋਟੀ ਖਾਂਦੇ ਆ, ਉਹਨੇ ਜਦੋਂ ਵੀ ਰੋਟੀ ਖਾਣੀ ਸਭ ਤੋਂ ਪਹਿਲਾਂ ਤਾਂ ਮਾਲਕ ਦਾ ਸ਼ੁਕਰਾਨਾ ਕਰਨਾ ਕਿ ਵਾਹਿਗੁਰੂ ਤੂੰ ਮੈਨੂੰ ਖਾਣ ਨੂੰ ਰੋਟੀ ਦਿੱਤੀ, ਚਾਹੇ ਰੁੱਖੀ ਮਿੱਸੀ ਦਿੱਤੀ। ਕਈ ਇਹਦੇ ਲਈ ਵੀ ਤਰਸਦੇ ਨੇ। ਮੈਂ ਇਹ ਆਪਦੇ ਅੱਖੀਂ ਦੇਖੀ ਹੋਈ ਚੀਜ਼ ਆ, ਮੈਂ ਉਹਨਾਂ ਨੂੰ ਪੁੱਛਿਆ ਵੀ ਸੀ ਉਸ ਟਾਈਮ, ਮੈਨੂੰ ਵੀ ਸਮਝ ਨਹੀਂ ਸੀ ਵੀ ਇਹਨਾਂ ਗੱਲਾਂ ਦਾ ਕੀ ਮਤਲਬ ਆ। ਤੇ ਮੈਂ ਉਹਨੂੰ ਪੁੱਛਣਾ, ਵੀਰੇ ਤੁਸੀਂ ਹਰ ਟਾਈਮ ਮਹਾਰਾਜ ਦੇ ਅੱਗੇ ਪਹਿਲਾਂ ਮੱਥਾ ਟੇਕਦੇ ਹੋ ਕਿਉਂ? ਉਹ ਕਹਿੰਦੇ ਪੁੱਤ ਮੈਂ ਸ਼ੁਕਰਾਨਾ ਕਰਦਾ ਹਰ ਵੇਲੇ ਇਹ ਵੀ ਇਸ ਗੱਲ ਦਾ ਤੇ ਵੀ ਪਰਮਾਤਮਾ ਤੂੰ ਮੈਨੂੰ ਰੁੱਖੀ ਮਿੱਸੀ ਦਿੱਤੀ। ਉਦੋਂ ਆਪਾਂ ਬੱਚੇ ਹੁੰਦੇ ਹਾਂ, ਆਪਾਂ ਨੂੰ ਸਮਝ ਨਹੀਂ ਹੁੰਦੀ ਇਹਨਾਂ ਗੱਲਾਂ ਦੀ, ਹਨਾ। ਤੇ ਉਦੋਂ ਬਾਅਦ ਇੱਕ ਚੀਜ਼ ਹੋਰ ਸੀ ਜਿਹੜੀ ਉਹ ਕਰਦੇ ਸੀ, ਉਹਨਾਂ ਨੇ ਜਦੋਂ ਰਾਤ ਨੂੰ ਸੌਣਾ ਨਾ ਤਾਂ ਉਹ ਸਾਰਾ ਮਤਲਬ ਕਿ ਪਰਿਵਾਰ ਕਹਿ ਸਕਦੇ ਹਾਂ ਤੇ ਵੀ ਬੱਚਿਆਂ ਨੂੰ ਵੀ ਉਹਨਾਂ ਨੇ ਇਹੀ ਸਿੱਖਿਆ ਦਿੱਤੀ ਵੀ ਪਰਮਾਤਮਾ ਨਾਲ ਜੁੜੋ, ਗੁਰੂ ਨਾਲ ਜੁੜੋ। ਉਹਨਾਂ ਨੇ ਰਾਤ ਨੂੰ ਪੈਣ ਵੇਲੇ ਵੀ ਧੰਨਵਾਦ ਕਰਨਾ। ਉਹਨਾਂ ਨੇ ਕਦੇ ਗਿਲਾ ਸ਼ਿਕਵਾ ਨਹੀਂ ਕੀਤਾ ਵੀ ਸਾਡੇ ਕੋਲੇ ਵਧੀਆ ਕੱਪੜੇ ਨਹੀਂ ਜਾਂ ਆਹ ਚੀਜ਼ ਨਹੀਂ ਜਾਂ ਉਹ ਚੀਜ਼ ਨਹੀਂ। ਮੇਰੇ ਦੇਖਦੇ ਦੇਖਦੇ ਅੱਜ ਹੋਰ ਕੱਲ੍ਹ ਹੋਰ ਕਰਦੇ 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 ਮੈਂ ਬਚਪਨ ਤੋਂ ਲੈ ਕੇ ਹੁਣ ਤੱਕ ਮੈਂ ਇਹ ਦੇਖਿਆ ਵੀ ਉਹਨਾਂ ਦੇ ਘਰ ਵਿੱਚ ਇੰਨੀ ਜ਼ਿਆਦਾ ਬਰਕਤ ਆ ਗਈ। ਉਹ ਪਾਠ ਨਹੀਂ ਕਰਦੇ ਸੀ, ਬੱਚੇ ਜ਼ਰੂਰ ਜਿਹੜਾ ਹੁੰਦਾ ਨਾ ਆਪਣਾ ਸੰਕਟ ਮੋਚਨ ਸ਼ਬਦ ਗੁਟਕਾ ਸਾਹਿਬ, ਉਹਦੇ ਵਿੱਚੋਂ ਪਾਠ ਕਰਦੇ, ਜਿਵੇਂ 30 ਜਾਂ 40 ਦਿਨ ਦੱਸਿਆ ਹੁੰਦਾ। ਪਰ ਜੇ ਆਪਾਂ ਕਹੀਏ ਵੀ ਰੋਜ਼ ਪਾਠ ਕਰਦੇ ਸੀ, ਉਹ ਰੋਜ਼ ਪਾਠ ਨਹੀਂ ਕਰਦੇ ਸੀ। ਪਰ ਉਹ ਕੀ ਕਰਦੇ ਸੀ? ਉਹ ਘਰੇ ਆਏ ਭੁੱਖਿਆਂ ਨੂੰ, ਜਿਵੇਂ ਹਨਾ ਕੋਈ ਸਾਧੂ ਸੰਤ ਹੁੰਦਾ, ਉਹਨਾਂ ਨੂੰ ਲੰਗਰ ਛਕਾਉਂਦੇ। ਕਦੇ ਉਹਨਾਂ ਨੇ ਕਿਸੇ ਨੂੰ ਵੀ ਆਪਦੇ ਘਰੋਂ ਭੁੱਖਾ ਨਹੀਂ ਸੀ ਮੋੜਿਆ। ਉਹ ਗੁਰੂ ਦੀ ਸੋਚ ਤੇ ਪਹਿਰਾ ਦਿੰਦੇ ਸੀ, ਮਹਾਰਾਜ ਦੇ ਹੁਕਮ ਨੂੰ ਪੂਰੀ ਤਰ੍ਹਾਂ ਮੰਨਦੇ ਸੀ। ਉਹ ਹਰ ਟਾਈਮ ਪਾਠ ਨਹੀਂ ਸੀ ਕਰਦੇ, ਠੀਕ ਹੈ, ਉਹ ਰੋਜ਼ ਗੁਰਦੁਆਰੇ ਵੀ ਨਹੀਂ ਜਾਂਦੇ ਸੀ, ਪਰ ਉਹ ਅੰਦਰੋਂ ਪਰਮਾਤਮਾ ਦੇ ਹੁਕਮ ਨੂੰ ਮੰਨ ਕੇ ਚੱਲ ਰਹੇ ਸੀ। ਉਹ ਹਰ ਟਾਈਮ ਗੁਰੂ ਦਾ ਸ਼ੁਕਰਾਨਾ ਕਰਦੇ ਸੀ। ਉਹ ਹਰ ਟਾਈਮ ਇੱਕ ਚੜ੍ਹਦੀ ਕਲਾ ਵਾਲੀ ਸੋਚ ਰੱਖਦੇ। ਘਰ ਵਿੱਚ ਟੈਨਸ਼ਨ ਵੀ ਹੁੰਦੀ ਤਾਂ ਵੀ ਉਹ ਹਮੇਸ਼ਾ ਖੁਸ਼ ਰਹਿੰਦੇ, ਹਮੇਸ਼ਾ ਹੱਸਦੇ ਰਹਿੰਦੇ ਤੇ ਹਮੇਸ਼ਾ ਉਹਨਾਂ ਦੇ ਪਰਿਵਾਰ ਨੇ ਮਿਲ ਜੁਲ ਕੇ ਬੈਠਣਾ, ਚਹਿ ਚਹਾ ਕੇ ਹੱਸਣਾ। ਤਾਂ ਇਹ ਚੀਜ਼ ਨੇ ਉਹਨਾਂ ਦੇ ਘਰ ਵਿੱਚ ਇੰਨੀ ਬਰਕਤ ਪਾ ਦਿੱਤੀ। ਤੁਸੀਂ ਵੀ ਇਹ ਚੀਜ਼ ਆਪਣੇ ਲੜ ਬੰਨ੍ਹ ਲਓ ਵੀ ਘਰੇ ਕੋਈ ਵੀ ਆਵੇ, ਕਦੇ ਕਿਸੇ ਨੂੰ ਭੁੱਖਾ ਨਾ ਮੋੜੋ। ਜਿੰਨੇ ਜੋਗੇ ਵੀ ਹੈਗੇ ਹੋ, ਜੇ ਚਾਰ ਨਾਲ ਵੀ ਰੋਟੀ ਹੈਗਾ ਨਾ, ਚਾਰ ਨਾਲ ਖਵਾਓ। ਚਾਹ ਮੰਗਦਾ ਅਗਲਾ, ਚਾਹ ਪਿਆਓ। ਜੇ ਕਰਕੇ ਵੀ ਦੇਣੀ ਪੈ ਜੇ ਨਾ, ਕੋਈ ਗੱਲ ਨਹੀਂ, ਕਰਕੇ ਦਿਓ, ਪਤਾ ਨਹੀਂ ਕਿਹਦੇ ਰੂਪ ਵਿੱਚ ਪਰਮਾਤਮਾ ਆਪ ਖੜਾ ਹੋਵੇ, ਠੀਕ ਹੈ। ਤੇ ਹਰ ਵੇਲੇ ਗੁਰੂ ਦਾ ਸ਼ੁਕਰਾਨਾ ਕਰੋ, ਮਰੋ ਮਰੂ ਨਾ ਕਰੋ। ਜਿੰਨਾ ਵੀ ਰੱਬ ਨੇ, ਇੱਕ ਚੀਜ਼ ਨੋਟ ਕਰਿਓ, ਆਪਦੇ ਤੋਂ ਉੱਚੇ ਵੱਲ ਨਾ ਦੇਖੋ, ਆਪ ਤੋਂ ਨੀਵਿਆਂ ਨੂੰ ਦੇਖੋ। ਕੋਈ ਇਹੋ ਜਿਹੇ ਲੋਕ ਵੀ ਹੋਣਗੇ ਜਿਨ੍ਹਾਂ ਕੋਲ ਤੁਹਾਡੇ ਕੋਲ ਜੋ ਹੈ ਉਹ ਵੀ ਨਹੀਂ ਹੈਗਾ, ਉਹ ਉਹਦੇ ਲਈ ਵੀ ਤਰਸਦੇ ਹੋਣਗੇ। ਸੋ ਪਰਮਾਤਮਾ ਦਾ ਸ਼ੁਕਰਾਨਾ ਕਰਿਆ ਕਰੋ ਕਿ ਵਾਹਿਗੁਰੂ, ਮੈਨੂੰ ਤੁਸੀਂ ਜੋ ਦਿੱਤਾ ਨਾ, ਕਈ ਇਹਦੇ ਲਈ ਵੀ ਤਰਸਦੇ ਨੇ, ਸੋ ਇਹਦੇ ਲਈ ਤੇਰਾ ਸ਼ੁਕਰਾਨਾ। ਹਰ ਟਾਈਮ ਜਦੋਂ ਆਪਾਂ ਪੋਜ਼ਿਟਿਵ ਸ਼ਬਦ ਬੋਲਦੇ ਹਾਂ, ਧੰਨਵਾਦ ਜਿਹੜਾ ਬਹੁਤ ਵੱਡਾ ਪੋਜ਼ਿਟਿਵ ਸ਼ਬਦ ਹੈ, ਇਹ ਦੁੱਗਣਾ ਹੋ ਕੇ ਸਾਡੇ ਕੋਲੇ ਮੁੜਦਾ। ਯੂਨੀਵਰਸ ਵੀ ਇਹ ਕਹਿੰਦਾ ਵੀ ਇਹ ਹਰ ਟਾਈਮ ਸ਼ੁਕਰਾਨਾ ਕਰਦਾ, ਇਹਨੂੰ ਹੋਰ ਮਿਲਣਾ ਚਾਹੀਦਾ, ਇਹ ਖੁਸ਼ ਹੁੰਦਾ, ਧੰਨਵਾਦ ਕਰਦਾ, ਇਹ ਉਲਾਂਭੇ ਨਹੀਂ ਦਿੰਦਾ, ਇਹ ਹਾਏ ਹਾਏ ਨਹੀਂ ਕਰਦਾ, ਇਹ ਸ਼ਿਕਾਇਤਾਂ ਨਹੀਂ ਕਰਦਾ। ਇਹ ਪਰਮਾਤਮਾ ਗੁਰਬਾਣੀ ਦੇ ਵਿੱਚ ਆਪਾਂ ਨੂੰ ਕਹਿੰਦੇ ਨੇ ਵੀ ਹਰ ਟਾਈਮ ਸ਼ੁਕਰਾਨਾ ਕਰ ਮਾਲਕ ਦਾ, ਠੀਕ ਹੈ। ਸੋ ਇਸ ਕਰਕੇ ਹਮੇਸ਼ਾ ਪੋਜ਼ਿਟਿਵ ਸੋਚ ਲੈ ਕੇ ਚੱਲੋ ਤੇ ਹਮੇਸ਼ਾ ਪਰਮਾਤਮਾ ਦਾ ਸ਼ੁਕਰਾਨਾ ਕਰੋ, ਜਿਹੜੇ ਵੀ ਧਰਮ ਨੂੰ ਮੰਨਦੇ ਹੋ ਜਾਂ ਤੁਸੀਂ ਨਹੀਂ ਵੀ ਧਰਮ ਨੂੰ ਕਿਸੇ ਨੂੰ ਮੰਨਦੇ ਨਾ, ਰੱਬ 'ਚ ਯਕੀਨ ਨਹੀਂ ਵੀ ਆ, ਤਾਂ ਵੀ ਤੁਸੀਂ ਧੰਨਵਾਦ ਕਰੋ, ਚਾਹੇ ਯੂਨੀਵਰਸ ਦਾ ਕਹਿ ਕੇ ਕਰ ਦਿਓ, ਕਿਉਂਕਿ ਯੂਨੀਵਰਸ ਵੀ ਜਿਹੜਾ ਹੈਗਾ ਉਹਨੂੰ ਚਲਾਉਣ ਵਾਲਾ ਪਰਮਾਤਮਾ ਆਪ ਹੀ ਹੈ, ਉਹ ਅਕਾਲ ਪੁਰਖ ਹੀ ਉਹਨੂੰ ਚਲਾਉਂਦਾ, ਠੀਕ ਹੈ। ਸੋ ਹਮੇਸ਼ਾ ਖੁਸ਼ ਰਹੋ ਤੇ ਲੋੜਵੰਦਾਂ ਦੀ ਮਦਦ ਕਰਦੇ ਰਹੋ, ਠੀਕ ਹੈ, ਕਿਸੇ ਦਾ ਮਾੜਾ ਨਾ ਸੋਚੋ। ਇਹ ਚੀਜ਼ਾਂ ਤੁਸੀਂ ਆਪਦੇ ਅੰਦਰ ਲਿਆਉਣੀਆਂ ਸ਼ੁਰੂ ਕਰੋ ਤੇ ਤੁਸੀਂ ਆਪ ਦੇਖਿਓ, ਜਦੋਂ ਤੁਸੀਂ ਲਗਾਤਾਰ ਨਾ ਤੁਸੀਂ 10 ਦਿਨ ਵੀ ਧੰਨਵਾਦ ਬੋਲਣਾ ਸ਼ੁਰੂ ਕਰਤਾ ਨਾ, ਦਿਨੇ ਵੀ ਜਦੋਂ ਵੀ ਕੋਈ ਤੁਹਾਨੂੰ ਖਾਣ ਨੂੰ ਚੀਜ਼ ਮਿਲਦੀ ਹੈ, ਕੁਛ ਨਵਾਂ ਕਰਦੇ ਹੋ, ਉਹਦੇ ਲਈ ਵੀ, ਸਾਹਾਂ ਲਈ ਵੀ ਧੰਨਵਾਦ ਕਰੋ, ਸ਼ੁਕਰਾਨਾ ਕਰੋ। ਜਿਹਦਾ ਮਰਜ਼ੀ ਕਰੋ, ਚਾਹੇ ਯੂਨੀਵਰਸ ਦਾ ਕਰੋ, ਚਾਹੇ ਪਰਮਾਤਮਾ ਦਾ ਕਰੋ, ਚਾਹੇ ਅਕਾਲ ਪੁਰਖ ਦਾ ਕਰੋ, ਚਾਹੇ ਵਾਹਿਗੁਰੂ ਦਾ, ਰਾਮ ਦਾ, ਜਿਹਦਾ ਵੀ, ਜਿਹਨੂੰ ਵੀ ਤੁਸੀਂ ਮੰਨਦੇ ਹੋ, ਜਿਹਦੇ 'ਚ ਤੁਹਾਡੀ ਸ਼ਰਧਾ।
ਹਨਾ? ਸੋ ਇਹ ਚੀਜ਼ ਕਰਨੀ ਹੈ, ਇੱਕ ਰਾਤ ਨੂੰ ਸੌਣ ਤੋਂ ਪਹਿਲਾਂ ਸ਼ੁਕਰਾਨਾ ਕਰੋ। 10 ਦਿਨਾਂ ਦੇ ਵਿੱਚ ਤੁਸੀਂ ਆਪ ਦੇਖੋਗੇ ਤੁਹਾਡੀ ਸੋਚ ਬਦਲਣੀ ਸ਼ੁਰੂ ਹੋ ਜੂ, ਤੁਹਾਡੀ ਜ਼ਿੰਦਗੀ ਵਿੱਚ ਬਦਲਾਵ ਹੋਣੇ ਸ਼ੁਰੂ ਹੋ ਜਾਣਗੇ। ਸੋ ਉਮੀਦ ਕਰਦੀ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਵੀਡੀਓ ਦਾ ਵੀ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।